ਪੰਜਾਬ 'ਚ ਨਸ਼ਾ ਤਸਕਰਾਂ ਚੱਲ ਰਹੇ ਪੁਲਿਸ ਬੁਲਡੋਜ਼ਰ ਐਕਸ਼ਨ ਮਾਮਲੇ ਦੀ ਮੰਗਲਵਾਰ ਨੂੰ ਪੰਜਾਬ ਤੇ ਹਰਿਆਣਾ ਚੰਡੀਗੜ੍ਹ ਨਗਰ ਨਿਗਮ ਤੇ ਪ੍ਰਾਪਰਟੀ ਟੈਕਸ ਵਿੱਚ ਵੱਡਾ ਵਾਧਾ ਕੀਤਾ ਗਿਆ। ਪ੍ਰਸ਼ਾਸਨ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਕਾਰੋਬਾਰੀ ਅਦਾਰਿਆਂ ਤੇ ਰਿਹਾਇਸ਼ੀ ਜਾਇਦਾਦਾਂ ਤੇ ਨਵੀਆਂ ਟੈਕਸ ਦਰਾਂ ਲਾਗੂ ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ ਤੇ ਇਸ ਤਹਿਤ ਦੋ ਹਜ਼ਾਰ ਪੱਚੀ ਤੋਂ ਛੱਬੀ ਦੀ ਰਿਹਾਇਸ਼ੀ ਜਾਇਦਾਦਾਂ ਤੇ ਟੈਕਸ ਤਿੰਨ ਗੁਣਾ ਵਧਾ ਦਿੱਤਾ ਗਿਆ ਹੈ। ਵਪਾਰਕ ਤੇ ਉਦਯੋਗਿਕ ਜਾਇਦਾਦਾਂ ਤੇ ਪ੍ਰਾਪਰਟੀ ਟੈਕਸ ਹੁਣ ਦੋ ਹਜ਼ਾਰ ਪੱਚੀ ਤੋਂ ਛੱਬੀ ਲਈ ਸਾਲਾਨਾ ਰੇਟੇਬਲ ਮੁੱਲ ਦਾ ਛੇ ਹੋਵੇਗਾ। ਇਸ ਦੇ ਨਾਲ ਹੀ ਦੋ ਹਜ਼ਾਰ ਤਿੰਨ ਤੇ ਨਗਰ ਨਿਗਮ ਨਿਯਮਾਂ ਦੇ ਤਹਿਤ ਗਰੁੱਪ ਵੀਹ ਵਿੱਚ ਆਉਣ ਵਾਲੀਆਂ ਜਾਇਦਾਦਾਂ ਅਤੇ ਸਰਵਿਸ ਚਾਰਜ ਸ਼੍ਰੇਣੀ ਵਿੱਚ ਆਉਣ ਵਾਲੀਆਂ ਜਾਇਦਾਦਾਂ ਤੇ ਇਹ ਦਰ ਤਿੰਨ ਫੀਸਦੀ ਹੋਵੇਗੀ।
ਅਗਰ ਚੰਡੀਗੜ੍ਹ ਦੀ ਗੱਲ ਕਰੀਏ ਤੇ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਪਿਛਲੇ ਲੰਬੇ ਅਰਸੇ ਤੋਂ ਘਾਟੇ ਦੇ ਵਿੱਚ ਚੱਲ ਰਿਹਾ ਹੈ, ਵਿੱਤੀ ਸੰਕਟ ਦੇ ਵਿੱਚ ਹੈ, ਜਿਹਨੂੰ ਲੈ ਕੇ ਲਗਾਤਾਰ ਜਿਹੜੇ ਨੇ ਪ੍ਰਯਾਸ ਕੀਤੇ ਜਾ ਰਹੇ ਨੇ ਕਿ ਜਿਹੜਾ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਹੈ, ਇਹਨੂੰ ਜਿਹੜਾ ਹੈ ਅ, ਜਿਹੜਾ ਇਹਦੇ ਵਿੱਚ ਜਿਹੜਾ ਹੈ ਪੈਸਾ ਆਵੇ, ਇਹਨੂੰ ਲੈ ਕੇ ਜਿਹੜੇ ਨੇ ਪ੍ਰਯਾਸ ਕੀਤੇ ਜਾ ਰਹੇ ਨੇ। ਚਾਹੇ ਬੀਤੇ ਦਿਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਪਾਰਕਿੰਗ ਦੇ ਰੇਟ ਨੂੰ ਲੈ ਕੇ ਜਿਹੜੀ ਹੈ ਚਰਚਾਵਾਂ ਛਿੜੀਆਂ ਕਿ ਹੁਣ ਪਾਰਕਿੰਗ ਦੇ ਰੇਟ ਵਧਾਏ ਜਾਣਗੇ, ਨਾਲ ਹੀ ਜਿਹੜਾ ਹੈ ਹੁਣ ਪ੍ਰਾਪਰਟੀ ਟੈਕਸ ਜਿਹੜੇ ਨੇ, ਜਿਨ੍ਹਾਂ ਕੋਲ ਆਪਣੇ ਮਕਾਨ ਨੇ, ਹੁਣ ਉਹਨਾਂ ਦੀ ਜੇਬ ਤੇ ਵੀ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਝਟਕਾ ਲੱਗ ਸਕਦਾ ਹੈ, ਕਿਉਂਕਿ ਅ, ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਾਪਰਟੀ ਟੈਕਸ ਨੂੰ ਲੈ ਕੇ ਵੀ ਜਿਹੜੀ ਹੈ ਗੰਭੀਰ ਜਿਹੜੀ ਹੈ ਮਿਊਨਿਸਪਲ ਕਾਰਪੋਰੇਸ਼ਨ ਦਿਖ ਰਹੀ ਹੈ, ਕਿਉਂਕਿ ਲਗਾਤਾਰ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੇ ਚਾਹੇ ਅਧਿਕਾਰੀਆਂ ਦੇ ਨਾਲ ਗੱਲ ਕਰੀਏ, ਚਾਹੇ ਕਾਉਂਸਲਰਸ ਦੇ ਨਾਲ ਗੱਲ ਕਰੀਏ, ਚਾਹੇ ਮੇਅਰ ਨਾਲ ਗੱਲ ਕਰੀਏ, ਚਾਹੇ ਡਿਪਟੀ ਮੇਅਰ ਨਾਲ ਗੱਲ ਕਰੀਏ, ਉਹਨਾਂ ਦਾ ਇਹੀ ਕਹਿਣਾ ਹੈ ਕਿ ਅ, ਕਿ ਸ- ਇਹਨਾਂ ਇਹਨਾਂ ਕੋਲ ਜਿਹੜਾ ਹੈ ਫੰਡ ਹੀ ਨਹੀਂ ਹੈ। ਤੇ ਲਗਾਤਾਰ ਜਿਹੜੀ ਹੈ ਚਾਹੇ ਪੰਜਾਬ ਦੇ ਜਿਹੜੇ ਰਾਜਪਾਲ ਹੈ, ਉਹਨਾਂ ਨੂੰ ਵੀ ਜਿਹੜੀ ਹੈ ਲਗਾਤਾਰ ਅਪੀਲ ਜਿਹੜੀ ਹੈ ਕੀਤੀ ਗਈ। ਹਾਲਾਂਕਿ ਪਿਛਲੇ ਸਾਲ ਦੀ ਗੱਲ ਕਰੀਏ ਤੇ ਜ਼ਰੂਰ ਅ, ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਸੀਗਾ, ਉਹਨਾਂ ਨੇ ਵੀ ਲਗਾਤਾਰ ਪ੍ਰਯਾਸ ਕੀਤੇ ਕਿ ਅ, ਅ, ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਹੈ ਉਹਨੂੰ ਫੰਡ ਮਿਲੇ। ਤੇ ਨਾਲ ਹੀ ਅਗਰ ਗੱਲ ਕਰੀਏ, ਜਦੋਂ ਦੀ ਦੋ ਹਜ਼ਾਰ ਪੱਚੀ ਦੇ ਵਿੱਚ ਹੁਣ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਿਆ, ਉਸ ਤੋਂ ਬਾਅਦ ਵੀ ਲਗਾਤਾਰ ਪ੍ਰਯਾਸ ਜਿਹੜੇ ਨੇ ਜ਼ਰੂਰ ਕੀਤੇ ਜਾ ਰਹੇ ਨੇ। ਡਿਪਟੀ ਮੇਅਰ ਦੀ ਗੱਲ ਕਰੀਏ ਤੇ ਕਾਂਗਰਸ ਦੇ ਬੰਟੀ ਹੋਰੀ ਨੇ, ਤੇ ਉਹਨਾਂ ਦੇ ਨਾਲ ਵੀ ਕਈ ਵਾਰੀ ਗੱਲਬਾਤ ਹੋਈ ਹੈ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸਾਨੂੰ ਪੈਸੇ ਦੀ ਜਿਹੜੀ ਹੈ ਉਹ ਦਿੱਕਤ ਆ ਰਹੀ ਹੈ, ਪੈਸਾ ਜਿਹੜਾ ਹੈ ਕ- ਸਦਨ ਕੋਲ ਨਹੀਂ ਹੈ, ਜਿਹਦੇ ਚੱਲਦੇ ਜਿਹੜੀ ਹੈ ਪਿਛਲੇ ਲੰਬੇ ਅਰਸੇ ਤੋਂ ਜਿਹੜੀ ਹੈ ਅ, ਪੈਸੇ ਦੀ ਵੀ ਮੰਗ ਕੀਤੀ ਜਾ ਰਹੀ ਹੈ। ਤੇ ਵੱਖ-ਵੱਖ ਜਿਹੜੇ ਨੇ ਤਰੀਕੇ ਬਣਾਏ ਜਾ ਰਹੇ ਨੇ, ਚਾਹੇ ਆਪਣਾ ਸਟਰੀਟ ਵੈਂਡਰਸ ਦੀ ਗੱਲ ਕਰੀਏ, ਉਹਨਾਂ ਤੋਂ ਜਿਹੜਾ ਹੈ ਪੈਸਾ ਅ, ਜਿਸ ਤਰ੍ਹਾਂ ਪਿਛਲੇ ਲੰਬੇ ਅਰਸੇ ਤੋਂ ਨਹੀਂ ਮਿਲ ਰਿਹਾ ਸੀ, ਉਹ ਪੈਸੇ ਲੈਣ ਦੀ ਗੱਲ ਕੀਤੀ ਜਾ ਰਹੀ ਹੈ। ਨਾਲ ਹੀ ਜਿਸ ਤਰ੍ਹਾਂ ਹੁਣ ਪ੍ਰਾਪਰਟੀ ਟੈਕਸ ਜਿਸ ਤਰ੍ਹਾਂ ਦੇਣ ਦੀ ਗੱਲ ਅ, ਜਿਹੜੀ ਸਾਹਮਣੇ ਆ ਰਹੀ ਹੈ ਕਿ ਪ੍ਰਾਪਰਟੀ ਟੈਕਸ ਜਿਹੜੇ ਨੇ ਸਮੇਂ ਤੇ ਜਮ੍ਹਾਂ ਕਰਾਣੇ ਹੋਣਗੇ, ਨਹੀਂ ਤਾਂ ਕਾਰਵਾਈਆਂ ਵੀ ਹੋਣਗੀਆਂ। ਤੇ ਬਿਲਕੁਲ ਕਹਿ ਸਕਦੇ ਕਿ ਵਿੱਤੀ ਸੰਕਟ ਦੇ ਵੀ ਜਿਹੜੀ ਹੈ ਚੰਡੀਗੜ੍ਹ ਦੀ ਜਿਹੜੀ ਕ- ਆਪਣਾ ਮਿਊਨਿਸਪਲ ਕਾਰਪੋਰੇਸ਼ਨ ਹੈ, ਉਹ ਪਿਛਲੇ ਲੰਬੇ ਅਰਸੇ ਤੋਂ ਦਿ- ਦਿਖ ਰਹੀ ਹੈ। ਤੇ ਨਾਲ ਹੀ ਹੁਣ ਕਿ ਅ, ਜਿਹੜਾ ਹੈ ਪੈਸਾ ਕੌ- ਇਹਨਾਂ ਕੋਲ ਜਿਹੜਾ ਹੈ ਆ ਸਕੇ, ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਹੈ ਉਹਨਾਂ ਕੋਲ ਫੰਡਿੰਗ ਆ ਸਕੇ, ਇਹਨੂੰ ਲੈ ਕੇ ਲਗਾਤਾਰ ਪ੍ਰਯਾਸ ਕੀਤੇ ਜਾ ਰਹੇ ਨੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ ਦੀ ਰਿਪੋਰਟ।